ਮੇਰਾ ਨਾਮ ਸੰਦੀਪ ਸ਼ਰਮਾ ਜੀ। ਜੋ ਦੇਖੋ, ਸੁਪਰੀਮ ਕੋਰਟ ਜੀ ਵੱਲੋਂ ਆਰਡਰ ਆਇਆ ਕਿ ਸਟ੍ਰੇ ਡੌਗ ਨੂੰ ਚੱਕ ਕੇ ਸ਼ੈਲਟਰ ਹੋਮ ਵਿੱਚ ਸੁੱਟਿਆ ਜਾਣਾ ਚਾਹੀਦਾ, ਇਹ ਬਹੁਤ ਹੀ ਗਲਤ ਆ, ਕਿਉਂਕਿ ਫਿਲਹਾਲ ਦਿੱਲੀ ਗਵਰਨਮੈਂਟ ਕੋਲ ਇੰਨੇ ਸ਼ੈਲਟਰ ਹੀ ਹੈ ਨਹੀਂ ਕਿ ਉਹ ਡੌਗ ਨੂੰ ਉੱਥੇ ਰੱਖ ਸਕਣ। ਦੂਸਰੀ ਗੱਲ, ਉਹਨਾਂ ਜੋ ਖਾਣ ਪੀਣ ਹੈ ਉਹ ਕਿਵੇਂ ਹੋਊਗਾ? ਇਸ ਉੱਤੇ ਕਿਸੇ ਤਰ੍ਹਾਂ ਦੀ ਜਸਟੀਫਿਕੇਸ਼ਨ ਹਜੇ ਤੱਕ ਨਹੀਂ ਆਈ, ਨਾ ਦਿੱਲੀ ਗਵਰਨਮੈਂਟ ਵੱਲੋਂ ਤੇ ਨਾ ਹੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹੋ ਜਿਹੀ ਕੋਈ ਵੀ ਗੱਲ ਕਹੀ ਗਈ ਆ। ਸੋ ਅੱਜ ਮੁਕਤਸਰ ਹੀ ਪ੍ਰੋਟੈਸਟ ਕੀਤਾ। ਸਭ ਤੋਂ ਵਧੀਆ ਗੱਲ ਇਹ ਆ ਕਿ ਰਾਜਨੀਤਿਕ ਹਰ ਰਾਜਨੀਤਿਕ ਜਿਹੜੀ ਧੜੇ ਦਾ ਬੰਦਾ ਇੱਥੇ ਪਹੁੰਚਿਆ, ਤਾਂ ਉਹਨਾਂ ਨੇ ਸਾਨੂੰ ਮੈਮੋਰੈਂਡਮ ਦੇਣ ਲਈ ਕਿਹਾ। ਸੋ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇਸ ਜੋ ਅਸੀਂ ਮੁਹਿੰਮ ਚਲਾਈ ਹੈ ਜੀ, ਸਾਡਾ ਸਹਿਯੋਗ ਦਿਓ ਤੇ ਵੱਧ ਤੋਂ ਵੱਧ ਅੱਗੇ ਆਓ। ਧੰਨਵਾਦ ਜੀ।
ਮੇਰਾ ਨਾਮ ਅਰਸ਼ ਬੱਤਰਾ ਜੀ। ਅੱਜ ਜੋ ਰੋਸ ਪ੍ਰਦਰਸ਼ਨ ਐਨੀਮਲ ਵੈਲਫੇਅਰ ਤੇਰਾਂ ਤੇਰਾਂ ਸੁਸਾਇਟੀ ਵੱਲੋਂ ਰੱਖਿਆ ਗਿਆ ਸੀ, ਇਸ ਵਿੱਚ ਜੋ ਸੁਪਰੀਮ ਕੋਰਟ ਦਾ ਆਰਡਰ ਜੋ ਆਇਆ ਸੀਗਾ, ਜਿਸ ਵਿੱਚ ਡੌਗਸ ਨੂੰ ਦਿੱਲੀ ਦੇ ਵਿੱਚੋਂ ਵਕੇਟ ਕਰਨ ਲਈ ਕਿਹਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਸ਼ੈਲਟਰ ਹੋਮ ਦੇ ਵਿੱਚ ਸ਼ਿਫਟ ਕਰਨ ਲਈ ਕਿਹਾ ਗਿਆ ਸੀ, ਬਟ ਅਸੀਂ ਇਸ ਆਰਡਰ ਦੇ ਨਾਲ ਸੈਟੀਸਫਾਈ ਨਹੀਂ। ਅਸੀਂ ਅੱਜ ਪੀਸਫੁਲ ਪ੍ਰੋਟੈਸਟ, ਇੱਕ ਮੰਗ ਮੰਗ ਜੋ ਸੁਪਰੀਮ ਕੋਰਟ ਤੋਂ ਰੱਖੀ ਹੈ ਵੀ ਜੋ ਇਹ ਅ, ਬੇਜ਼ਬਾਨ ਡੌਗਸ ਹੈ, ਇਹ ਬੋਲ ਨਹੀਂ ਸਕਦੇ, ਉਹਨਾਂ ਦੀ ਜ਼ਬਾਨ ਬਣ ਕੇ ਅੱਜ ਸਾਰੀ ਐਨੀਮਲ ਵੈਲਫੇਅਰ ਤੇਰਾਂ ਤੇਰਾਂ ਸੁਸਾਇਟੀ ਇੱਥੇ ਸ਼੍ਰੀ ਮੁਕਤਸਰ ਸਾਹਿਬ ਦੇ ਬਾਜ਼ਾਰਾਂ ਦੇ ਵਿੱਚ ਉਤਰੀ ਹੈ। ਸਾਡੀ ਇਹੀ ਅਪੀਲ ਹੈ ਪ੍ਰਸ਼ਾਸਨ ਅੱਗੇ ਵੀ ਇਹ ਬੇਜ਼ਬਾਨ ਬੋਲ ਨਹੀਂ ਸਕਦੇ, ਇਹਨਾਂ ਨੂੰ ਸਾਡੇ ਤੋਂ ਦੂਰ ਨਾ ਕੀਤਾ ਜਾਵੇ। ਇਹ ਬੇਜ਼ਬਾਨਾਂ ਦਾ ਦਰਦ ਸਾਡੇ ਦਿਲਾਂ ਦੇ ਵਿੱਚ ਹੈ, ਇੱਕ ਡੌਗ ਲਵਰ ਦੇ ਦਿਲ ਦੇ ਵਿੱਚ ਹੈ। ਤੇ ਇਹੀ ਬਸ ਸਾਡੀ ਤਾਂ ਅਪੀਲ ਹੈ ਸੋਨੂ ਜੀ ਵੀ ਜਿਹੜਾ ਇਹ ਇੱਕ ਜੋ ਡੌਗਸ ਦੇ ਨਾਲ ਧੱਕਾ ਹੋ ਰਿਹਾ, ਉਸ ਧੱਕੇਸ਼ਾਹੀ ਨੂੰ ਅਸੀਂ ਨਹੀਂ ਅਸੀਂ ਸਹਾਂਗੇ। ਤੇ ਇਹੀ ਅਸੀਂ ਪ੍ਰਸ਼ਾਸਨ ਅੱਗੇ ਅੱਜ ਅਪੀਲ ਕਰਨੀ ਸੀ, ਬਾਜ਼ਾਰਾਂ ਦੇ ਵਿੱਚ ਅਸੀਂ ਦੱਸਣਾ ਸੀ ਵੀ ਜਾਨਵਰਾਂ ਦੀ ਜ਼ਬਾਨ ਐਨੀਮਲ ਵੈਲਫੇਅਰ ਸੁਸਾਇਟੀ ਤੇਰਾਂ ਤੇਰਾਂ ਨਾਲ ਆਉਣਾ।
ਕੋਈ ਚੈਲੰਜ ਕਰੋਗੇ ਕਿਸੇ ਤਰ੍ਹਾਂ ਦੀ?
ਚੈਲੰਜ ਦੇਖੋ ਜੀ, ਅਸੀਂ ਸਾਡੀਆਂ ਜੋ ਵੱਡੀਆਂ ਐਨਜੀਓਜ਼ ਹੈ, ਕੋਈ ਲੀਗਲ ਉਹ ਐਕਸ਼ਨ ਲੈਣਗੇ, ਅਸੀਂ ਉਹਨਾਂ ਦੇ ਨਾਲ ਸਪੋਰਟਿਵ ਆ ਜਾਂ ਅਸੀਂ ਵੀ ਫਰਦਰ ਦੇਖ ਰਹੇ ਹਾਂ ਕੋਈ ਲੀਗਲ ਰੈਮੇਡੀ ਜੋ ਵੀ ਬਣਦੀ ਹੈ, ਅਸੀਂ ਉਸ ਚੀਜ਼ ਨੂੰ ਡੈਫੀਨਿਟਲੀ ਅਵੇਲ ਕਰਾਂਗੇ।
ਪੂਰੇ ਪੰਜਾਬ 'ਚ ਸ਼ਾਂਤੀ?
ਪੂਰੇ ਤੁਸੀਂ ਦੇਖੋ ਜੀ, ਦਿੱਲੀ ਦੇ ਵਿੱਚ ਬੜੇ ਪ੍ਰੋਟੈਸਟ ਹੋ ਰਹੇ ਆ, ਪੰਜਾਬ ਦੇ ਵਿੱਚ ਪੰਜਾਬ ਲੈਵਲ ਕਾਲ ਤੇ ਅੱਜ ਅਸੀਂ ਇੱਥੇ ਪ੍ਰੋਟੈਸਟ ਕੀਤੀ ਹੈ, ਕਿਉਂਕਿ ਇਹ ਦਰਦ ਅੱਜ ਤੁਸੀਂ ਤਕਰੀਬਨ ਦੇਖ ਰਹੇ ਸੀ ਤਿੰਨ ਸੌ ਤੋਂ ਚਾਰ ਸੌ ਬੰਦਾ ਜਦੋਂ ਸੜਕਾਂ ਦੇ ਉੱਤਰ ਆਇਆ। ਤੇ ਅੱਜ ਇਹੀ ਸਾਡੀ ਮੰਗ ਹੈ ਵੀ ਇਹ ਡੌਗਸ ਦੇ ਲਗਾਈ ਇਹਨਾਂ ਨੂੰ ਸ਼ਿਫਟ ਨਾ ਕੀਤਾ ਜਾਵੇ। ਇਹ ਜ਼ਬਾਨ ਬੇਜ਼ਬਾਨ ਜੋ ਗਲੀਆਂ ਦੇ ਵਿੱਚੋਂ ਖਾ ਰਹੇ ਆ, ਧੱਕੇ ਖਾ ਰਹੇ ਆ, ਇਹਨਾਂ ਤੇ ਅਤਿਆਚਾਰ ਨਾ ਕੀਤਾ ਜਾਵੇ। ਜੇ ਤੁਸੀਂ ਰੋਟੀ ਨਹੀਂ ਪਾ ਸਕਦੇ, ਪਰ ਇਹ ਹੈ ਵੀ ਇਹਨਾਂ ਦੀ ਰੋਟੀ ਨਾ ਖੋਈ ਜਾਵੇ।
ਮੇਰਾ ਨਾਮ ਸੰਦੀਪ ਸ਼ਰਮਾ ਜੀ। ਜੋ ਦੇਖੋ ਸੁਪਰੀਮ ਕੋਰਟ ਜੀ ਵੱਲੋਂ ਆਰਡਰ ਆਇਆ ਕਿ ਸਟ੍ਰੇ ਡੌਗ ਨੂੰ ਚੱਕ ਕੇ ਸ਼ੈਲਟਰ ਹੋਮ ਵਿੱਚ ਸਿੱਟਿਆ ਜਾਣਾ ਚਾਹੀਦਾ, ਇਹ ਬਹੁਤ ਹੀ ਗਲਤ ਆ, ਕਿਉਂਕਿ ਫਿਲਹਾਲ ਦਿੱਲੀ ਗਵਰਨਮੈਂਟ ਕੋਲ ਇੰਨੇ ਸ਼ੈਲਟਰ ਹੀ ਹੈ ਨਹੀਂ ਕਿ ਉਹ ਡੌਗ ਨੂੰ ਉੱਥੇ ਰੱਖ ਸਕਣ। ਦੂਸਰੀ ਗੱਲ, ਉਹਨਾਂ ਜੋ ਖਾਣ ਪੀਣ ਹੈ ਉਹ ਕਿਵੇਂ ਹੋਊਗਾ? ਇਸ ਉੱਤੇ ਕਿਸੇ ਤਰ੍ਹਾਂ ਦੀ ਜਸਟੀਫਿਕੇਸ਼ਨ ਹਜੇ ਤੱਕ ਨਹੀਂ ਆਈ, ਨਾ ਦਿੱਲੀ ਗਵਰਨਮੈਂਟ ਵੱਲੋਂ ਤੇ ਨਾ ਹੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹੋ ਜਿਹੀ ਕੋਈ ਵੀ ਗੱਲ ਕਹੀ ਗਈ ਆ। ਸੋ ਅੱਜ ਮੁਕਤਸਰ ਹੀ ਪ੍ਰੋਟੈਸਟ ਕੀਤਾ। ਸਭ ਤੋਂ ਵਧੀਆ ਗੱਲ ਇਹ ਆ ਕਿ ਰਾਜਨੀਤਿਕ ਹਰ ਰਾਜਨੀਤਿਕ ਜਿਹੜੀ ਧੜੇ ਦਾ ਬੰਦਾ ਇੱਥੇ ਪਹੁੰਚਿਆ, ਤਾਂ ਉਹਨਾਂ ਨੇ ਸਾਨੂੰ ਮੈਮੋਰੈਂਡਮ ਦੇਣ ਲਈ ਕਿਹਾ। ਸੋ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇਸ ਜੋ ਅਸੀਂ ਮੁਹਿੰਮ ਚਲਾਈ ਹੈ ਜੀ ਸਾਡਾ ਸਹਿਯੋਗ ਦਿਓ ਤੇ ਵੱਧ ਤੋਂ ਵੱਧ ਅੱਗੇ ਆਓ। ਧੰਨਵਾਦ ਜੀ।
ਮੇਰਾ ਨਾਮ ਅਰਸ਼ ਬੱਤਰਾ ਜੀ। ਅੱਜ ਜੋ ਰੋਸ ਪ੍ਰਦਰਸ਼ਨ ਐਨੀਮਲ ਵੈਲਫੇਅਰ ਤੇਰਾਂ ਤੇਰਾਂ ਸੁਸਾਇਟੀ ਵੱਲੋਂ ਰੱਖਿਆ ਗਿਆ ਸੀ, ਇਸ ਵਿੱਚ ਜੋ ਸੁਪਰੀਮ ਕੋਰਟ ਦਾ ਆਰਡਰ ਜੋ ਆਇਆ ਸੀਗਾ, ਜਿਸ ਵਿੱਚ ਡੌਗਸ ਨੂੰ ਦਿੱਲੀ ਦੇ ਵਿੱਚੋਂ ਵਕੇਟ ਕਰਨ ਲਈ ਕਿਹਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਸ਼ੈਲਟਰ ਹੋਮ ਦੇ ਵਿੱਚ ਸ਼ਿਫਟ ਕਰਨ ਲਈ ਕਿਹਾ ਗਿਆ ਸੀ, ਬਟ ਅਸੀਂ ਇਸ ਆਰਡਰ ਦੇ ਨਾਲ ਸੈਟੀਸਫਾਈ ਨਹੀਂ। ਅਸੀਂ ਅੱਜ ਪੀਸਫੁਲ ਪ੍ਰੋਟੈਸਟ, ਇੱਕ ਮੰਗ ਮੰਗ ਜੋ ਸੁਪਰੀਮ ਕੋਰਟ ਤੋਂ ਰੱਖੀ ਹੈ ਵੀ ਜੋ ਇਹ ਬੇਜ਼ਬਾਨ ਡੌਗਸ ਹੈ, ਇਹ ਬੋਲ ਨਹੀਂ ਸਕਦੇ, ਉਹਨਾਂ ਦੀ ਜ਼ਬਾਨ ਬਣ ਕੇ ਅੱਜ ਸਾਰੀ ਐਨੀਮਲ ਵੈਲਫੇਅਰ ਤੇਰਾਂ ਤੇਰਾਂ ਸੁਸਾਇਟੀ ਅਤੇ Sri Muktsar ਸਾਹਿਬ ਦੇ ਬਾਜ਼ਾਰਾਂ ਦੇ ਵਿੱਚ ਉਤਰੀ ਹੈ। ਸਾਡੀ ਇਹੀ ਅਪੀਲ ਹੈ ਪ੍ਰਸ਼ਾਸਨ ਅੱਗੇ ਵੀ ਇਹ ਬੇਜ਼ਬਾਨ ਬੋਲ ਨਹੀਂ ਸਕਦੇ, ਇਹਨਾਂ ਨੂੰ ਸਾਡੇ ਤੋਂ ਦੂਰ ਨਾ ਕੀਤਾ ਜਾਵੇ। ਇਹ ਬੇਜ਼ਬਾਨਾਂ ਦਾ ਦਰਦ ਸਾਡੇ ਦਿਲਾਂ ਦੇ ਵਿੱਚ ਹੈ, ਇੱਕ ਡੌਗ ਲਵਰ ਦੇ ਦਿਲ ਦੇ ਵਿੱਚ ਹੈ। ਤੇ ਇਹੀ ਬਸ ਸਾਡੀ ਤਾਂ ਅਪੀਲ ਹੈ ਸੋਨੂ ਜੀ ਵੀ ਜਿਹੜਾ ਇਹ ਇੱਕ ਜੋ ਡੌਗਸ ਦੇ ਨਾਲ ਧੱਕਾ ਹੋ ਰਿਹਾ, ਉਸ ਧੱਕੇਸ਼ਾਹੀ ਨੂੰ ਅਸੀਂ ਨਹੀਂ ਅਸੀਂ ਸਹਾਂਗੇ। ਤੇ ਇਹੀ ਅਸੀਂ ਪ੍ਰਸ਼ਾਸਨ ਅੱਗੇ ਅੱਜ ਅਪੀਲ ਕਰਨੀ ਸੀ, ਬਾਜ਼ਾਰਾਂ ਦੇ ਵਿੱਚ ਅਸੀਂ ਦੱਸਣਾ ਸੀ ਵੀ ਜਾਨਵਰਾਂ ਦੀ ਜ਼ਬਾਨ ਐਨੀਮਲ ਵੈਲਫੇਅਰ ਸੁਸਾਇਟੀ ਤੇਰਾਂ ਤੇਰਾਂ ਨਾਲ ਆਉਣਾ।
ਕੋਈ ਚੈਲੰਜ ਕਰੋਗੇ ਕਿਸੇ ਤਰ੍ਹਾਂ ਦੀ?
ਚੈਲੰਜ ਦੇਖੋ ਜੀ, ਅਸੀਂ ਸਾਡੀਆਂ ਜੋ ਵੱਡੀਆਂ ਐਨਜੀਓਜ਼ ਹੈ, ਕੋਈ ਲੀਗਲ ਉਹ ਐਕਸ਼ਨ ਲੈਣਗੇ, ਅਸੀਂ ਉਹਨਾਂ ਦੇ ਨਾਲ ਸਪੋਰਟਿਵ ਆ ਜਾਂ ਅਸੀਂ ਵੀ ਫਰਦਰ ਦੇਖ ਰਹੇ ਹਾਂ ਕੋਈ ਲੀਗਲ ਰੈਮੇਡੀ ਜੋ ਵੀ ਬਣਦੀ ਹੈ, ਅਸੀਂ ਉਸ ਚੀਜ਼ ਨੂੰ ਡੈਫੀਨਿਟਲੀ ਅਵੇਲ ਕਰਾਂਗੇ।
ਪੂਰੇ ਪੰਜਾਬ 'ਚ ਸ਼ਾਂਤੀ?
ਪੂਰੇ ਤੁਸੀਂ ਦੇਖੋ ਜੀ, ਦਿੱਲੀ ਦੇ ਵਿੱਚ ਬੜੇ ਪ੍ਰੋਟੈਸਟ ਹੋ ਰਹੇ ਆ, ਪੰਜਾਬ ਦੇ ਵਿੱਚ ਪੰਜਾਬ ਲੈਵਲ ਕਾਲ ਤੇ ਅੱਜ ਅਸੀਂ ਇੱਥੇ ਪ੍ਰੋਟੈਸਟ ਕੀਤੀ ਹੈ, ਕਿਉਂਕਿ ਇਹ ਦਰਦ ਅੱਜ ਤੁਸੀਂ ਤਕਰੀਬਨ ਦੇਖ ਰਹੇ ਸੀ ਤਿੰਨ ਸੌ ਤੋਂ ਚਾਰ ਸੌ ਬੰਦਾ ਜਦੋਂ ਸੜਕਾਂ ਦੇ ਉੱਤਰ ਆਇਆ, ਤੇ ਅੱਜ ਇਹੀ ਸਾਡੀ ਮੰਗ ਹੈ ਵੀ ਇਹ ਡੌਗਸ ਦੇ ਲਗਾਈ ਇਹਨਾਂ ਨੂੰ ਸ਼ਿਫਟ ਨਾ ਕੀਤਾ ਜਾਵੇ। ਇਹ ਜ਼ਬਾਨ ਬੇਜ਼ਬਾਨ ਜੋ ਗਲੀਆਂ ਦੇ ਵਿੱਚੋਂ ਖਾ ਰਹੇ ਆ, ਧੱਕੇ ਖਾ ਰਹੇ ਆ, ਇਹਨਾਂ ਤੇ ਅਤਿਆਚਾਰ ਨਾ ਕੀਤਾ ਜਾਵੇ। ਜੇ ਤੁਸੀਂ ਰੋਟੀ ਨਹੀਂ ਪਾ ਸਕਦੇ, ਪਰ ਇਹ ਆ ਵੀ ਇਹਨਾਂ ਦੀ ਰੋਟੀ ਨਾ ਖੋਹੀ ਜਾਵੇ।
ਮੇਰਾ ਨਾਮ ਸੰਦੀਪ ਸ਼ਰਮਾ ਜੀ। ਜੋ ਦੇਖੋ ਸੁਪਰੀਮ ਕੋਰਟ ਜੀ ਵੱਲੋਂ ਆਰਡਰ ਆਇਆ ਕਿ ਸਟ੍ਰੇ ਡੌਗ ਨੂੰ ਚੱਕ ਕੇ ਸ਼ੈਲਟਰ ਹੋਮ ਵਿੱਚ ਸੁੱਟਿਆ ਜਾਣਾ ਚਾਹੀਦਾ, ਇਹ ਬਹੁਤ ਹੀ ਗਲਤ ਆ, ਕਿਉਂਕਿ ਫਿਲਹਾਲ ਦਿੱਲੀ ਗਵਰਨਮੈਂਟ ਕੋਲ ਇੰਨੇ ਸ਼ੈਲਟਰ ਹੀ ਹੈ ਨਹੀਂ ਕਿ ਉਹ ਡੌਗ ਨੂੰ ਉੱਥੇ ਰੱਖ ਸਕਣ। ਦੂਸਰੀ ਗੱਲ, ਉਹਨਾਂ ਜੋ ਖਾਣ ਪੀਣ ਹੈ ਉਹ ਕਿਵੇਂ ਹੋਊਗਾ? ਇਸ ਉੱਤੇ ਕਿਸੇ ਤਰ੍ਹਾਂ ਦੀ ਜਸਟੀਫਿਕੇਸ਼ਨ ਹਜੇ ਤੱਕ ਨਹੀਂ ਆਈ, ਨਾ ਦਿੱਲੀ ਗਵਰਨਮੈਂਟ ਵੱਲੋਂ ਤੇ ਨਾ ਹੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹੋ ਜਿਹੀ ਕੋਈ ਵੀ ਗੱਲ ਕਹੀ ਗਈ ਆ। ਸੋ ਅੱਜ ਮੁਕਤਸਰ ਹੀ ਪ੍ਰੋਟੈਸਟ ਕੀਤਾ। ਸਭ ਤੋਂ ਵਧੀਆ ਗੱਲ ਇਹ ਆ ਕਿ ਰਾਜਨੀਤਿਕ ਹਰ ਰਾਜਨੀਤਿਕ ਜਿਹੜੀ ਧੜੇ ਦਾ ਬੰਦਾ ਇੱਥੇ ਪਹੁੰਚਿਆ, ਤਾਂ ਉਹਨਾਂ ਨੇ ਸਾਨੂੰ ਮੈਮੋਰੈਂਡਮ ਦੇਣ ਲਈ ਕਿਹਾ। ਸੋ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇਸ ਜੋ ਅਸੀਂ ਮੁਹਿੰਮ ਚਲਾਈ ਹੈ ਜੀ ਸਾਡਾ ਸਹਿਯੋਗ ਦਿਓ ਤੇ ਵੱਧ ਤੋਂ ਵੱਧ ਅੱਗੇ ਆਓ। ਧੰਨਵਾਦ ਜੀ।
ਮੇਰਾ ਨਾਮ ਅਰਸ਼ ਬੱਤਰਾ ਜੀ। ਅੱਜ ਜੋ ਰੋਸ ਪ੍ਰਦਰਸ਼ਨ ਐਨੀਮਲ ਵੈਲਫੇਅਰ ਤੇਰਾਂ ਤੇਰਾਂ ਸੁਸਾਇਟੀ ਵੱਲੋਂ ਰੱਖਿਆ ਗਿਆ ਸੀ, ਇਸ ਵਿੱਚ ਜੋ ਸੁਪਰੀਮ ਕੋਰਟ ਦਾ ਆਰਡਰ ਜੋ ਆਇਆ ਸੀਗਾ, ਜਿਸ ਵਿੱਚ ਡੌਗਸ ਨੂੰ ਦਿੱਲੀ ਦੇ ਵਿੱਚੋਂ ਵਕੇਟ ਕਰਨ ਲਈ ਕਿਹਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਸ਼ੈਲਟਰ ਹੋਮ ਦੇ ਵਿੱਚ ਸ਼ਿਫਟ ਕਰਨ ਲਈ ਕਿਹਾ ਗਿਆ ਸੀ, ਬਟ ਅਸੀਂ ਇਸ ਆਰਡਰ ਦੇ ਨਾਲ ਸੈਟੀਸਫਾਈ ਨਹੀਂ। ਅਸੀਂ ਅੱਜ ਪੀਸਫੁਲ ਪ੍ਰੋਟੈਸਟ, ਇੱਕ ਮੰਗ ਮੰਗ ਜੋ ਸੁਪਰੀਮ ਕੋਰਟ ਤੋਂ ਰੱਖੀ ਹੈ ਵੀ ਜੋ ਇਹ ਅ, ਬੇਜ਼ਬਾਨ ਡੌਗਸ ਹੈ, ਇਹ ਬੋਲ ਨਹੀਂ ਸਕਦੇ, ਉਹਨਾਂ ਦੀ ਜ਼ਬਾਨ ਬਣ ਕੇ ਅੱਜ ਸਾਰੀ ਐਨੀਮਲ ਵੈਲਫੇਅਰ ਤੇਰਾਂ ਤੇਰਾਂ ਸੁਸਾਇਟੀ ਇੱਥੇ Sri Muktsar ਸਾਹਿਬ ਦੇ ਬਾਜ਼ਾਰਾਂ ਦੇ ਵਿੱਚ ਉਤਰੀ ਹੈ। ਸਾਡੀ ਇਹੀ ਅਪੀਲ ਹੈ ਪ੍ਰਸ਼ਾਸਨ ਅੱਗੇ ਵੀ ਇਹ ਬੇਜ਼ਬਾਨ ਬੋਲ ਨਹੀਂ ਸਕਦੇ, ਇਹਨਾਂ ਨੂੰ ਸਾਡੇ ਤੋਂ ਦੂਰ ਨਾ ਕੀਤਾ ਜਾਵੇ। ਇਹ ਬੇਜ਼ਬਾਨਾਂ ਦਾ ਦਰਦ ਸਾਡੇ ਦਿਲਾਂ ਦੇ ਵਿੱਚ ਹੈ, ਇੱਕ ਡੌਗ ਲਵਰ ਦੇ ਦਿਲ ਦੇ ਵਿੱਚ ਹੈ। ਤੇ ਇਹੀ ਬਸ ਸਾਡੀ ਤਾਂ ਅਪੀਲ ਹੈ ਸੋਨੂ ਜੀ ਵੀ ਜਿਹੜਾ ਇਹ ਇੱਕ ਜੋ ਡੌਗਸ ਦੇ ਨਾਲ ਧੱਕਾ ਹੋ ਰਿਹਾ, ਉਸ ਧੱਕੇਸ਼ਾਹੀ ਨੂੰ ਅਸੀਂ ਨਹੀਂ ਅਸੀਂ ਸਹਾਂਗੇ। ਤੇ ਇਹੀ ਅਸੀਂ ਪ੍ਰਸ਼ਾਸਨ ਅੱਗੇ ਅੱਜ ਅਪੀਲ ਕਰਨੀ ਸੀ, ਬਾਜ਼ਾਰਾਂ ਦੇ ਵਿੱਚ ਅਸੀਂ ਦੱਸਣਾ ਸੀ ਵੀ ਜਾਨਵਰਾਂ ਦੀ ਜ਼ਬਾਨ ਐਨੀਮਲ ਵੈਲਫੇਅਰ ਸੁਸਾਇਟੀ ਤੇਰਾਂ ਤੇਰਾਂ ਨਾਲ ਆਉਣਾ।
ਕੋਈ ਚੈਲੰਜ ਕਰੋਗੇ ਕਿਸੇ ਤਰ੍ਹਾਂ ਦੀ?
ਚੈਲੰਜ ਦੇਖੋ ਜੀ, ਅਸੀਂ ਸਾਡੀਆਂ ਜੋ ਵੱਡੀਆਂ ਐਨਜੀਓਜ਼ ਹੈ, ਕੋਈ ਲੀਗਲ ਉਹ ਐਕਸ਼ਨ ਲੈਣਗੇ, ਅਸੀਂ ਉਹਨਾਂ ਦੇ ਨਾਲ ਸਪੋਰਟਿਵ ਆ ਜਾਂ ਅਸੀਂ ਵੀ ਫਰਦਰ ਦੇਖ ਰਹੇ ਹਾਂ ਕੋਈ ਲੀਗਲ ਰੈਮੇਡੀ ਜੋ ਵੀ ਬਣਦੀ ਹੈ, ਅਸੀਂ ਉਸ ਚੀਜ਼ ਨੂੰ ਡੈਫੀਨਿਟਲੀ ਅਵੇਲ ਕਰਾਂਗੇ।
ਪੂਰੇ ਪੰਜਾਬ 'ਚ ਸ਼ਾਂਤੀ?
ਪੂਰੇ ਤੁਸੀਂ ਦੇਖੋ ਜੀ, ਦਿੱਲੀ ਦੇ ਵਿੱਚ ਬੜੇ ਪ੍ਰੋਟੈਸਟ ਹੋ ਰਹੇ ਆ, ਪੰਜਾਬ ਦੇ ਵਿੱਚ ਪੰਜਾਬ ਲੈਵਲ ਕਾਲ ਤੇ ਅੱਜ ਅਸੀਂ ਇੱਥੇ ਪ੍ਰੋਟੈਸਟ ਕੀਤੀ ਹੈ, ਕਿਉਂਕਿ ਇਹ ਦਰਦ ਅੱਜ ਤੁਸੀਂ ਤਕਰੀਬਨ ਦੇਖ ਰਹੇ ਸੀ ਤਿੰਨ ਸੌ ਤੋਂ ਚਾਰ ਸੌ ਬੰਦਾ ਜਦੋਂ ਸੜਕਾਂ ਦੇ ਉੱਤਰ ਆਇਆ। ਤੇ ਅੱਜ ਇਹੀ ਸਾਡੀ ਮੰਗ ਹੈ ਵੀ ਇਹ ਡੌਗਸ ਦੇ ਲਗਾਈ ਇਹਨਾਂ ਨੂੰ ਸ਼ਿਫਟ ਨਾ ਕੀਤਾ ਜਾਵੇ। ਇਹ ਜ਼ਬਾਨ ਬੇਜ਼ਬਾਨ ਜੋ ਗਲੀਆਂ ਦੇ ਵਿੱਚੋਂ ਖਾ ਰਹੇ ਆ, ਧੱਕੇ ਖਾ ਰਹੇ ਆ, ਇਹਨਾਂ ਤੇ ਅਤਿਆਚਾਰ ਨਾ ਕੀਤਾ ਜਾਵੇ। ਜੇ ਤੁਸੀਂ ਰੋਟੀ ਨਹੀਂ ਪਾ ਸਕਦੇ, ਪਰ ਇਹ ਆ ਵੀ ਇਹਨਾਂ ਦੀ ਰੋਟੀ ਨਾ ਖੋਹੀ ਜਾਵੇ।